ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਵੀ ਸਾਡੇ Harji Mann ਜੀ, ਹਰਨੂਰ ਮਾਨ ਜੀ ਨੂੰ ਅੱਜ ਸਾਡੀ AammAadmiParty ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਸਾਡੇ ਸੂਬੇ ਦੇ ਪ੍ਰਭਾਰੀ, ਔਰ ਸਾਡੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਪੰਜਾਬ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ, ਜਿਹੜੇ ਸਾਡੇ ਮੈਂਬਰ ਪਾਰਲੀਮੈਂਟ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ Harji Mann ਜੀ ਨੂੰ ਜਿਹੜਾ ਉਹਨਾਂ ਨੇ ਪੰਜਾਬ Phagwara ਦਾ ਹਲਕਾ ਇੰਚਾਰਜ ਲਾਇਆ ਵਾ। ਔਰ ਮਾਨ ਸਾਹਿਬ ਦਾ ਇਹ ਜਿਹੜਾ ਬੂਟਾ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ Phagwara ਦੀ, ਹਲਕੇ ਦੀ, ਔਰ ਉਹ ਅੱਜ ਉਹਦਾ ਫਲ ਮਿਲਿਆ ਵਾ Harji Mann ਜੀ ਨੂੰ, ਕਿਉਂਕਿ ਅੱਗੇ ਇਹਨਾਂ ਨੇ ਬਾਗਡੋਰ ਸਾਂਭਣੀ ਆ। ਮੈਂ ਤਾਂ ਪਹਿਲਾਂ ਹੀ ਮਾਨ ਸਾਹਿਬ ਨੂੰ ਕਿਹਾ ਸੀ ਵੀ ਇਹ 2027 ਚ ਅਸੀਂ ਤਾਂ ਹਰਜੀ ਨੂੰ ਐਮਐਲਏ ਦੇਖਣਾ ਚਾਹੁੰਦੇ ਆ ਜੀ। ਔਰ ਸਾਰਾ Phagwara ਦਾ ਯੂਥ ਸਾਰੇ ਔਰ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਇਹ ਜਿਹੜਾ Phagwara ਦਾ, ਪਿੰਡਾਂ ਦਾ ਵੀ, ਸ਼ਹਿਰ ਦਾ ਵੀ ਵਿਕਾਸ ਕਰਨ ਦੇ ਵਿੱਚ ਇਹ ਰਾਤ ਦਿਨ ਇਹਨਾਂ ਦੇ ਫੋਨ ਵੀ ਆਉਂਦੇ ਰਹਿੰਦੇ, ਉੱਦਾਂ ਵੀ ਇਹ ਲੱਗੇ ਰਹਿੰਦੇ ਆ ਵੀ ਆਪਾਂ ਆਹ ਕਰਾਈਏ, ਹੁਣ ਮੇਅਰ ਸਾਹਿਬ ਆਹ ਕਰਾਈਏ। ਮੈਂ ਕਿਹਾ ਸਾਰਾ ਆਪਾਂ ਕਰੀ ਜਾਣਾ ਇੱਕ ਇੱਕ ਕਰਕੇ। ਇਹਨਾਂ ਦਾ ਫੇਰ ਵੀ ਸ਼ਹਿਰ ਦੇ ਵਿੱਚ ਬਹੁਤ ਲਗਨ ਆ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਆ ਤਰੱਕੀ ਹੁੰਦੀ ਰਵੇ ਤੇ ਕੱਲ੍ਹ ਨੂੰ 2027 ਦੇ ਵਿੱਚ ਇਹ ਨੀਂਹ ਪੱਥਰ ਰੱਖ ਹੋ ਗਿਆ ਵਾ ਤੇ ਇਹਨਾਂ ਨੂੰ ਆਪਾਂ ਐਮਐਲਏ ਦੇਖਣਾ ਚਾਹੁੰਦੇ ਆ। ਬਹੁਤ ਬਹੁਤ ਮੈਂ ਇਹਨਾਂ ਨੂੰ ਵਧਾਈਆਂ ਦਿੰਦਾ, ਮਾਨ ਸਾਹਿਬ ਨੂੰ ਵਧਾਈ ਦਿੰਦਾ ਔਰ ਸਾਰੇ ਆਪਣਾ AammAadmiParty ਦੇ ਹਾਈ ਕਮਾਂਡ ਨੂੰ ਵਧਾਈ ਦਿੰਦਾ।
ਸਤਿ ਸ਼੍ਰੀ ਅਕਾਲ ਜੀ। ਜੋ ਅੱਜ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜੋ ਪੰਜਾਬ ਦੇ ਪ੍ਰਭਾਰੀ ਨੇ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੇ ਜੋ ਜ਼ਿੰਮੇਵਾਰੀ ਅੱਜ ਮੇਰੇ ਝੋਲੀ ਪਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਆਪਣੀ ਪੂਰੀ ਹਾਈ ਕਮਾਂਡ ਦਾ ਇਸ ਚੀਜ਼ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਪਰਿਵਾਰ ਉੱਤੇ ਫਾਦਰ ਸਾਹਿਬ ਦੀ ਮਿਹਨਤ ਨੂੰ ਅੱਗੇ ਦੇਖਦੇ ਹੋਏ, ਮੇਰੀ ਮਿਹਨਤ ਨੂੰ ਅੱਗੇ ਦੇਖਦੇ ਹੋਏ ਅੱਜ ਇਹ ਜ਼ਿੰਮੇਵਾਰੀ ਮੇਰੀ ਝੋਲੀ ਪਾਈ ਆ। ਮੈਂ ਪੂਰੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ, ਪੂਰੀ ਪੰਜਾਬ Phagwara ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਜੋ Phagwara ਦੇ ਬਿਹਤਰੀ ਦੇ ਕੰਮ ਹੋਣਗੇ, ਜੋ ਵਿਕਾਸ ਦੇ ਕੰਮ ਹੋਣਗੇ, ਜੋ ਲੋਕਾਂ ਦੇ ਹਿੱਤਾਂ ਦੇ ਕੰਮ ਹੋਣਗੇ, ਜਿਵੇਂ ਫਾਦਰ ਸਾਹਿਬ ਨੇ ਪਿਛਲੇ 40 ਸਾਲ ਤੋਂ Phagwara ਦੀ ਸੇਵਾ ਕੀਤੀ ਆ, ਮੈਂ ਉਸੇ ਤਰ੍ਹਾਂ ਆਪਣੀ ਤਨਦੇਹੀ ਦੇ ਨਾਲ, ਆਪਣੀ ਪੂਰੀ ਇਮਾਨਦਾਰੀ ਦੇ ਨਾਲ, ਆਪਣੀ ਪੂਰੀ ਮਿਹਨਤ ਦੇ ਨਾਲ ਲੋਕਾਂ ਦੀ ਸੇਵਾ ਇਸੇ ਤਰ੍ਹਾਂ ਕਰਦਾ ਰਹਾਂਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।